ਆਏਗੀ Sanchar Saathi app. ਇਹ ਕਿਸੇ ਪ੍ਰਾਈਵੇਟ ਕੰਪਨੀ ਦੀ ਐਪ ਨਹੀਂ ਹੈਗੀ, ਸਗੋਂ ਕੇਂਦਰ ਸਰਕਾਰ ਦੀ ਇਹ ਐਪ ਹੈ। ਇਹ ਐਪ ਤੁਹਾਡੇ ਫੋਨ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਦਾ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨਸ ਨੇ ਸਾਰੇ ਮੋਬਾਈਲ ਦੇ ਮੈਨੂਫੈਕਚਰਰਸ ਨੂੰ ਇਹ ਹਦਾਇਤ ਜਾਰੀ ਕੀਤੀ ਹੈ, ਕੰਪਲਸਰੀ ਕੀਤਾ ਕਿ ਹੁਣ ਜਿਹੜੇ ਵੀ ਨਵੇਂ ਫੋਨ ਆਣਗੇ, ਉਹਨਾਂ ਦੇ ਵਿੱਚ Sanchar Saathi app ਪਹਿਲਾਂ ਤੋਂ ਹੀ ਪ੍ਰੀ ਇੰਸਟਾਲਡ ਜਿਹੜੀ ਹੈ ਹੋ ਕੇ ਆਉਣੀ ਚਾਹੀਦੀ ਹੈ। ਇਹ Sanchar Saathi app ਦੇ ਪਿੱਛੇ ਕਹਾਣੀ ਕੀ ਹੈ, ਉਹ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਸਰਕਾਰ ਦਾ ਤਰਕ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸਾਈਬਰ ਫਰਾਡਸ ਹੋ ਰਹੇ ਨੇ, ਲੋਕਾਂ ਦੇ ਫੋਨ ਜਿਹੜੇ ਨੇ ਉਹ ਗੁੰਮ ਜਾਂਦੇ ਨੇ, ਚੋਰੀ ਹੋ ਜਾਂਦੇ ਨੇ, ਫਰਾਡ ਕਾਲਸ ਆਉਂਦੀਆਂ ਨੇ, ਫਿਸ਼ਿੰਗ ਕਾਲਸ ਆਉਂਦੀਆਂ ਨੇ, ਤਾਂ ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਹੋ ਰਹੀਆਂ ਨੇ, ਜਿਸ ਕਰਕੇ ਸਰਕਾਰ ਹੁਣ ਇੱਕ ਕਦਮ ਚੱਕਣ ਲੱਗੀ ਹੈ Sanchar Saathi app ਦੇ ਰਾਹੀਂ, ਜਿਸ ਐਪ ਦੇ ਵਿੱਚ ਤੁਹਾਨੂੰ ਤੁਹਾਡੀ ਫੋਨ ਦੀ ਲੋਕੇਸ਼ਨ ਵੀ ਜਿਹੜੀ ਹੈ ਉਹ ਸ਼ੋਅ ਹੋਏਗੀ। ਸਰਕਾਰ ਤੱਕ ਤੁਸੀਂ ਆਪਣੇ ਕਿਸੇ ਵੀ ਕੋਈ ਤੁਹਾਡੇ ਨਾਲ ਕੋਈ ਆਨਲਾਈਨ ਫਰਾਡ ਹੁੰਦਾ ਜਾਂ ਕੋਈ ਹੋਰ ਫਿਸ਼ਿੰਗ ਹੁੰਦੀ ਹੈ ਤੁਹਾਡੇ ਨਾਲ, ਜਿਸ ਤਰੀਕੇ ਦੇ ਨਾਲ ਜਦੋਂ ਕੋਈ ਫਿਸ਼ਿੰਗ ਕਾਲ ਆਉਂਦੀ ਹੈ, ਕੋਈ ਸੀਬੀਆਈ ਦਾ ਅਧਿਕਾਰੀ ਜਾਂ ਕੋਈ ਹੋਰ ਅਧਿਕਾਰੀ ਬਣ ਕੇ ਫੋਨ ਕਰਦਾ ਜਾਂ ਕੋਈ ਕੋਰੀਅਰ ਕੰਪਨੀ ਦਾ ਫੋਨ ਕਰਕੇ ਤੁਹਾਨੂੰ ਫੋਨ ਕਰਕੇ ਕਹਿੰਦਾ ਕਿ ਤੁਹਾਡਾ ਕੋਈ ਕੋਰੀਅਰ ਹੈ, ਉਸ ਦੇ ਵਿੱਚੋਂ ਡਰੱਗਸ ਜਿਹੜੇ ਆ ਮਿਲੇ ਆ, ਇਸ ਨੂੰ ਫਿਸ਼ਿੰਗ ਕਾਲਸ ਜਿਹੜੀਆਂ ਕਹੀਆਂ ਜਾਂਦੀਆਂ ਨੇ, ਤਾਂ ਕਿ ਲੋਕ ਜਿਹੜੇ ਨੇ ਉਹ ਉਹਨਾਂ ਦੇ ਜਾਲ ਦੇ ਵਿੱਚ, ਠੱਗਾਂ ਦੇ ਜਾਲ ਦੇ ਵਿੱਚ ਫਸ ਸਕਣ। ਤਾਂ ਜੇਕਰ ਤੁਹਾਡੇ ਨਾਲ ਅਜਿਹਾ ਕੋਈ ਫਰਾਡ ਹੁੰਦਾ, ਯੂਪੀਆਈ ਫਰਾਡ ਹੁੰਦਾ, ਤਾਂ ਤੁਰੰਤ ਤੁਸੀਂ ਸਰਕਾਰ ਤੱਕ ਉਸ ਦੀ ਰਿਪੋਰਟ ਜਿਹੜੀ ਹੈ ਦੇ ਸਕੋ ਤੇ ਸਰਕਾਰ ਤੁਰੰਤ ਉਸ ਚੀਜ਼ ਤੇ ਐਕਸ਼ਨ ਜਿਹੜਾ ਉਹ ਲੈ ਸਕੇ। ਜੇਕਰ ਤੁਹਾਡਾ ਫੋਨ ਵੀ ਗੁੰਮ ਹੁੰਦਾ, ਤੁਸੀਂ ਸੰਚਾਰ ਸਾਥੀ ਤੇ ਐਪ ਤੇ ਉਸ ਨੂੰ ਰਿਪੋਰਟ ਕਰੋ ਤਾਂ ਤੁਹਾਡਾ ਫੋਨ ਜਿਹੜਾ ਆ ਉਹ ਤੁਰੰਤ ਸਰਕਾਰ ਬਲੌਕ ਕਰ ਦੇਵੇਗੀ। ਐਦਾਂ ਦੀਆਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੇ ਵਿੱਚ ਐਦਾਂ ਦੇ ਫਰਾਡਸ ਜਿਹੜੇ ਨੇ ਹੁੰਦੇ ਪਏ ਸੀ, ਤਾਂ ਉਸ ਨੂੰ ਲੈ ਕੇ ਸਰਕਾਰ ਨੇ ਇਹ ਐਪਲੀਕੇਸ਼ਨ ਬਣਾਈ ਹੈ ਜੋ ਹਰੇਕ ਨਵੇਂ ਮੋਬਾਈਲ ਦੇ ਵਾਸਤੇ ਕੰਪਲਸਰੀ ਕੀਤੀ ਹੈ ਕਿ ਪਹਿਲਾਂ ਤੋਂ ਹੀ ਪ੍ਰੀ ਇੰਸਟਾਲਡ ਜਿਹੜੀ ਹੈ ਹੋਣੀ ਚਾਹੀਦੀ ਹੈ। ਨਾਲ ਹੀ ਇੱਕ ਫੀਚਰ ਇਸ ਐਪ ਦਾ ਇਹ ਵੀ ਦੱਸਿਆ ਜਾ ਰਿਹਾ ਕਿ ਤੁਹਾਡੇ ਆਈਡੀ ਤੇ, ਜੇਕਰ ਤੁਹਾਡਾ ਆਧਾਰ ਕਾਰਡ ਹੈ, ਤੁਹਾਡੇ ਆਧਾਰ ਕਾਰਡ ਤੇ ਜਾਂ ਹੋਰ ਆਈਡੀ ਤੇ ਕਿੰਨੇ ਕੁ ਨੰਬਰ ਐਕਟੀਵੇਟ ਨੇ, ਉਹ ਵੀ ਤੁਹਾਨੂੰ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਮਿਲੇਗੀ, ਜਿਸ ਦੇ ਨਾਲ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਬਰਕਰਾਰ ਰਹੇਗੀ। ਤੁਹਾਡੇ ਆਈਡੀ ਦਾ ਗਲਤ ਇਸਤੇਮਾਲ ਜਿਹੜਾ ਕੋਈ ਨਹੀਂ ਕਰ ਪਾਏਗਾ। ਤਾਂ ਸਿਮ ਨੈਟਵਰਕਸ ਦੇ ਰਾਹੀਂ ਲੋਕੇਸ਼ਨ ਵੀ ਜਿਹੜੀ ਹੈ ਉਹ ਐਪ ਤੁਹਾਡੀ ਟਰੈਕ ਕਰੇਗੀ ਵੀ ਜੇਕਰ ਤੁਹਾਡਾ ਕੋਈ ਫੋਨ ਗੁੰਮ ਜਾਂਦਾ ਹੈ, IMEI number ਦੇ ਰਾਹੀਂ ਅਤੇ ਨੈਟਵਰਕ ਪ੍ਰੋਵਾਈਡਰਸ ਦੇ ਰਾਹੀਂ ਉਸ ਫੋਨ ਨੂੰ ਟਰੈਕ ਕਰਕੇ ਤੁਹਾਡਾ ਫੋਨ ਲੱਭਿਆ ਜਾਏਗਾ ਤੇ ਬਲੌਕ ਵੀ ਕੀਤਾ ਜਾ ਸਕਦਾ। ਤੇ ਇਹ Sanchar Saathi app ਜਿਹੜੀ ਹੈ ਹੁਣ ਆਉਣ ਵਾਲੇ ਨਵੇਂ ਫੋਨਾਂ ਦੇ ਵਿੱਚ ਕੰਪਲਸਰੀ ਜਿਹੜੀ ਹੈ ਕਰ ਦਿੱਤੀ ਹੈ। 2026 ਤੋਂ ਜਨਵਰੀ ਤੋਂ ਜਿੰਨੇ ਵੀ ਨਵੇਂ ਮੋਬਾਈਲ ਫੋਨਸ ਤੁਸੀਂ ਖਰੀਦੋਗੇ ਤਾਂ ਇਹ ਐਪ ਤੁਹਾਨੂੰ ਪਹਿਲਾਂ ਤੋਂ ਹੀ Pre_install ਜਿਹੜੀ ਹੈ ਉਹ ਮਿਲੇਗੀ। ਇਸ ਤੇ ਤੁਹਾਨੂੰ ਇੱਕ ਵਾਰੀ ਰਜਿਸਟਰ ਵੀ ਕਰਨਾ ਪਏਗਾ ਤੁਹਾਡੇ ਨੰਬਰ ਦੇ ਰਾਹੀਂ, ਜਿਸ ਤੋਂ ਬਾਅਦ ਤੁਹਾਡੀ ਸਾਰੀ ਜਿਹੜੀ ਹੈ ਇਨਫੋਰਮੇਸ਼ਨ ਜਿਹੜੀ ਹੈ ਉਹ ਉੱਥੇ ਸੁਰੱਖਿਅਤ ਵੀ ਰਹੇਗੀ ਤੇ ਜੇਕਰ ਤੁਹਾਡੇ ਨਾਲ ਕੋਈ ਫਰਾਡ ਹੁੰਦੀ ਹੈ, ਕੋਈ ਤੁਹਾਨੂੰ ਸਪੈਮ ਕਾਲਸ ਆਉਂਦੀਆਂ ਨੇ ਜਾਂ ਕੋਈ ਫਿਸ਼ਿੰਗ ਕਾਲਸ ਆਉਂਦੀਆਂ ਨੇ, ਤਾਂ ਤੁਰੰਤ ਤੁਸੀਂ ਉਸ ਐਪ ਦੇ ਰਾਹੀਂ ਸਾਈਬਰ ਫਰਾਡ ਦੀ ਜਾਂ ਕਿਸੇ ਵੀ ਪ੍ਰਕਾਰ ਦੇ ਫਰਾਡ ਦੀ ਤੁਸੀਂ ਜਾਣਕਾਰੀ ਜਿਹੜੀ ਹੈ ਉਹ ਸਰਕਾਰ ਤੱਕ ਸਾਂਝੀ ਕਰ ਸਕਦੇ ਹੋ, ਜਿਸ ਤੋਂ ਬਾਅਦ ਤੁਹਾਡੀ ਉਸ ਕੰਪਲੇਂਟ ਤੇ ਐਕਸ਼ਨ ਵੀ ਤੁਰੰਤ ਹੋਵੇਗਾ। ਨਵੇਂ ਮੋਬਾਈਲ ਫੋਨਾਂ ਦੇ ਵਿੱਚ ਤਾਂ ਇਹ ਪਹਿਲਾਂ ਤੋਂ ਹੀ Pre_installed ਆਏਗੀ, ਪਰ ਜਿਹੜੇ ਲੋਕ ਪੁਰਾਣੇ ਹਜੇ ਫੋਨ ਐਂਡਰੋਇਡ ਅਤੇ ਐਪਲ ਦੇ ਫੋਨ ਜਿਹੜੇ ਯੂਜ਼ ਕਰ ਰਹੇ ਨੇ, ਤਾਂ ਉਹਨਾਂ ਦੇ ਵਿੱਚ ਡਾਊਨਲੋਡ ਕਰਨ ਦੇ ਵਾਸਤੇ ਤੁਸੀਂ ਆਪਣੇ ਪਲੇ ਸਟੋਰ ਜਾਂ ਐਪ ਸਟੋਰ ਤੇ ਜਾ ਕੇ ਇਹ ਐਪ ਜਿਹੜੀ ਆ ਡਾਊਨਲੋਡ ਕਰ ਸਕਦੇ ਹੋ ਤੇ ਇਸ ਤੇ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਵੀ ਤਾਂ ਕਿ ਤੁਹਾਡੇ ਨਾਲ ਜੇਕਰ ਕੋਈ ਐਦਾਂ ਦੀ ਚੀਜ਼ ਹੁੰਦੀ ਹੈ ਤਾਂ ਤੁਰੰਤ ਤੁਸੀਂ ਉਸ ਦੀ ਰਿਪੋਰਟ ਦੇ ਕੇ ਤੁਸੀਂ ਆਪਣਾ ਬਚਾਅ ਜਿਹੜਾ ਆ ਉਹ ਕਰ ਸਕਦੇ ਹੋ। ਤਾਂ ਇਹ ਕਿੰਨੀ ਕੁ ਕਾਰਗਰ ਸਾਬਤ ਹੋਏਗੀ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ। ਹੁਣ ਜਿਹੜੇ ਵੀ ਨਵੇਂ ਫੋਨ 2026 ਦੇ ਵਿੱਚ ਆਉਣਗੇ, ਉਸ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਐਪ ਜਿਹੜੀ ਹੈ ਇੰਸਟਾਲ ਹੋ ਕੇ ਆਏਗੀ, Sanchar Saathi app. ਇਹ ਕਿਸੇ ਪ੍ਰਾਈਵੇਟ ਕੰਪਨੀ ਦੀ ਐਪ ਨਹੀਂ ਹੈਗੀ, ਸਗੋਂ ਕੇਂਦਰ ਸਰਕਾਰ ਦੀ ਇਹ ਐਪ ਹੈ। ਇਹ ਐਪ ਤੁਹਾਡੇ ਫੋਨ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਦਾ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨਸ ਨੇ ਸਾਰੇ ਮੋਬਾਈਲ ਦੇ ਮੈਨੂਫੈਕਚਰਰਸ ਨੂੰ ਇਹ ਹਦਾਇਤ ਜਾਰੀ ਕੀਤੀ ਹੈ, ਕੰਪਲਸਰੀ ਕੀਤਾ ਕਿ ਹੁਣ ਜਿਹੜੇ ਵੀ ਨਵੇਂ ਫੋਨ ਆਣਗੇ, ਉਹਨਾਂ ਦੇ ਵਿੱਚ Sanchar Saathi app ਪਹਿਲਾਂ ਤੋਂ ਹੀ Pre_installed ਜਿਹੜੀ ਹੈ ਹੋ ਕੇ ਆਉਣੀ ਚਾਹੀਦੀ ਹੈ। ਇਹ Sanchar Saathi app ਦੇ ਪਿੱਛੇ ਕਹਾਣੀ ਕੀ ਹੈ, ਉਹ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਸਰਕਾਰ ਦਾ ਤਰਕ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸਾਈਬਰ ਫਰਾਡਸ ਹੋ ਰਹੇ ਨੇ, ਲੋਕਾਂ ਦੇ ਫੋਨ ਜਿਹੜੇ ਨੇ ਉਹ ਗੁੰਮ ਜਾਂਦੇ ਨੇ, ਚੋਰੀ ਹੋ ਜਾਂਦੇ ਨੇ, ਫਰਾਡ ਕਾਲਸ ਆਉਂਦੀਆਂ ਨੇ, ਫਿਸ਼ਿੰਗ ਕਾਲਸ ਆਉਂਦੀਆਂ ਨੇ, ਤਾਂ ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਹੋ ਰਹੀਆਂ ਨੇ, ਜਿਸ ਕਰਕੇ ਸਰਕਾਰ ਹੁਣ ਇੱਕ ਕਦਮ ਚੱਕਣ ਲੱਗੀ ਹੈ Sanchar Saathi app ਦੇ ਰਾਹੀਂ, ਜਿਸ ਐਪ ਦੇ ਵਿੱਚ ਤੁਹਾਨੂੰ ਤੁਹਾਡੀ ਫੋਨ ਦੀ ਲੋਕੇਸ਼ਨ ਵੀ ਜਿਹੜੀ ਹੈ ਉਹ ਸ਼ੋਅ ਹੋਏਗੀ ਸਰਕਾਰ ਤੱਕ। ਤੁਸੀਂ ਆਪਣੇ ਕਿਸੇ ਵੀ ਕੋਈ ਤੁਹਾਡੇ ਨਾਲ ਕੋਈ ਆਨਲਾਈਨ ਫਰਾਡ ਹੁੰਦਾ ਜਾਂ ਕੋਈ ਹੋਰ ਫਿਸ਼ਿੰਗ ਹੁੰਦੀ ਹੈ ਤੁਹਾਡੇ ਨਾਲ, ਜਿਸ ਤਰੀਕੇ ਦੇ ਨਾਲ ਜਦੋਂ ਕੋਈ ਫਿਸ਼ਿੰਗ ਕਾਲ ਆਉਂਦੀ ਹੈ, ਕੋਈ ਸੀਬੀਆਈ ਦਾ ਅਧਿਕਾਰੀ ਜਾਂ ਕੋਈ ਹੋਰ ਅਧਿਕਾਰੀ ਬਣ ਕੇ ਫੋਨ ਕਰਦਾ ਜਾਂ ਕੋਈ ਕੋਰੀਅਰ ਕੰਪਨੀ ਦਾ ਫੋਨ ਕਰਕੇ ਤੁਹਾਨੂੰ ਫੋਨ ਕਰਕੇ ਕਹਿੰਦਾ ਕਿ ਤੁਹਾਡਾ ਕੋਈ ਕੋਰੀਅਰ ਹੈ, ਉਸ ਦੇ ਵਿੱਚੋਂ ਡਰੱਗਸ ਜਿਹੜੇ ਆ ਮਿਲੇ ਆ, ਇਸ ਨੂੰ ਫਿਸ਼ਿੰਗ ਕਾਲਸ ਜਿਹੜੀਆਂ ਕਹੀਆਂ ਜਾਂਦੀਆਂ ਨੇ, ਤਾਂ ਕਿ ਲੋਕ ਜਿਹੜੇ ਨੇ ਉਹ ਉਹਨਾਂ ਦੇ ਜਾਲ ਦੇ ਵਿੱਚ, ਠੱਗਾਂ ਦੇ ਜਾਲ ਦੇ ਵਿੱਚ ਫਸ ਸਕਣ। ਤਾਂ ਜੇਕਰ ਤੁਹਾਡੇ ਨਾਲ ਅਜਿਹਾ ਕੋਈ ਫਰਾਡ ਹੁੰਦਾ, ਯੂਪੀਆਈ ਫਰਾਡ ਹੁੰਦਾ, ਤਾਂ ਤੁਰੰਤ ਤੁਸੀਂ ਸਰਕਾਰ ਤੱਕ ਉਸ ਦੀ ਰਿਪੋਰਟ ਜਿਹੜੀ ਹੈ ਦੇ ਸਕੋ ਤੇ ਸਰਕਾਰ ਤੁਰੰਤ ਉਸ ਚੀਜ਼ ਤੇ ਐਕਸ਼ਨ ਜਿਹੜਾ ਉਹ ਲੈ ਸਕੇ। ਜੇਕਰ ਤੁਹਾਡਾ ਫੋਨ ਵੀ ਗੁੰਮ ਹੁੰਦਾ, ਤੁਸੀਂ ਸੰਚਾਰ ਸਾਥੀ ਤੇ ਐਪ ਤੇ ਉਸ ਨੂੰ ਰਿਪੋਰਟ ਕਰੋ ਤਾਂ ਤੁਹਾਡਾ ਫੋਨ ਜਿਹੜਾ ਆ ਉਹ ਤੁਰੰਤ ਸਰਕਾਰ ਬਲੌਕ ਕਰ ਦੇਵੇਗੀ।
ਐਦਾਂ ਦੀਆਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੇ ਵਿੱਚ ਐਦਾਂ ਦੇ ਫਰਾਡਸ ਜਿਹੜੇ ਨੇ ਹੁੰਦੇ ਪਏ ਸੀ, ਤਾਂ ਉਸ ਨੂੰ ਲੈ ਕੇ ਸਰਕਾਰ ਨੇ ਇਹ ਐਪਲੀਕੇਸ਼ਨ ਬਣਾਈ ਹੈ ਜੋ ਹਰੇਕ ਨਵੇਂ ਮੋਬਾਈਲ ਦੇ ਵਾਸਤੇ ਕੰਪਲਸਰੀ ਕੀਤੀ ਹੈ ਕਿ ਪਹਿਲਾਂ ਤੋਂ ਹੀ ਪ੍ਰੀ ਇੰਸਟਾਲਡ ਜਿਹੜੀ ਹੈ ਹੋਣੀ ਚਾਹੀਦੀ ਹੈ। ਨਾਲ ਹੀ ਇੱਕ ਫੀਚਰ ਇਸ ਐਪ ਦਾ ਇਹ ਵੀ ਦੱਸਿਆ ਜਾ ਰਿਹਾ ਕਿ ਤੁਹਾਡੇ ਆਈਡੀ ਤੇ, ਜੇਕਰ ਤੁਹਾਡਾ ਆਧਾਰ ਕਾਰਡ ਹੈ, ਤੁਹਾਡੇ ਆਧਾਰ ਕਾਰਡ ਤੇ ਜਾਂ ਹੋਰ ਆਈਡੀ ਤੇ ਕਿੰਨੇ ਕੁ ਨੰਬਰ ਐਕਟੀਵੇਟ ਨੇ, ਉਹ ਵੀ ਤੁਹਾਨੂੰ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਮਿਲੇਗੀ, ਜਿਸ ਦੇ ਨਾਲ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਬਰਕਰਾਰ ਰਹੇਗੀ। ਤੁਹਾਡੇ ਆਈਡੀ ਦਾ ਗਲਤ ਇਸਤੇਮਾਲ ਜਿਹੜਾ ਕੋਈ ਨਹੀਂ ਕਰ ਪਾਏਗਾ। ਤਾਂ ਸਿਮ ਨੈਟਵਰਕਸ ਦੇ ਰਾਹੀਂ ਲੋਕੇਸ਼ਨ ਵੀ ਜਿਹੜੀ ਹੈ ਉਹ ਐਪ ਤੁਹਾਡੀ ਟਰੈਕ ਕਰੇਗੀ ਵੀ ਜੇਕਰ ਤੁਹਾਡਾ ਕੋਈ ਫੋਨ ਗੁੰਮ ਜਾਂਦਾ ਹੈ, IMEI number ਦੇ ਰਾਹੀਂ ਅਤੇ ਨੈਟਵਰਕ ਪ੍ਰੋਵਾਈਡਰਸ ਦੇ ਰਾਹੀਂ ਉਸ ਫੋਨ ਨੂੰ ਟਰੈਕ ਕਰਕੇ ਤੁਹਾਡਾ ਫੋਨ ਲੱਭਿਆ ਜਾਏਗਾ ਤੇ ਬਲੌਕ ਵੀ ਕੀਤਾ ਜਾ ਸਕਦਾ। ਤੇ ਇਹ Sanchar Saathi app ਜਿਹੜੀ ਹੈ ਹੁਣ ਆਉਣ ਵਾਲੇ ਨਵੇਂ ਫੋਨਾਂ ਦੇ ਵਿੱਚ ਕੰਪਲਸਰੀ ਜਿਹੜੀ ਹੈ ਕਰ ਦਿੱਤੀ ਹੈ। 2026 ਤੋਂ ਜਨਵਰੀ ਤੋਂ ਜਿੰਨੇ ਵੀ ਨਵੇਂ ਮੋਬਾਈਲ ਫੋਨਸ ਤੁਸੀਂ ਖਰੀਦੋਗੇ ਤਾਂ ਇਹ ਐਪ ਤੁਹਾਨੂੰ ਪਹਿਲਾਂ ਤੋਂ ਹੀ ਪ੍ਰੀ ਇੰਸਟਾਲ ਜਿਹੜੀ ਹੈ ਉਹ ਮਿਲੇਗੀ। ਇਸ ਤੇ ਤੁਹਾਨੂੰ ਇੱਕ ਵਾਰੀ ਰਜਿਸਟਰ ਵੀ ਕਰਨਾ ਪਏਗਾ ਤੁਹਾਡੇ ਨੰਬਰ ਦੇ ਰਾਹੀਂ, ਜਿਸ ਤੋਂ ਬਾਅਦ ਤੁਹਾਡੀ ਸਾਰੀ ਜਿਹੜੀ ਹੈ ਇਨਫੋਰਮੇਸ਼ਨ ਜਿਹੜੀ ਹੈ ਉਹ ਉੱਥੇ ਸੁਰੱਖਿਅਤ ਵੀ ਰਹੇਗੀ। ਤੇ ਜੇਕਰ ਤੁਹਾਡੇ ਨਾਲ ਕੋਈ ਫਰਾਡ ਹੁੰਦੀ ਹੈ, ਕੋਈ ਤੁਹਾਨੂੰ ਸਪੈਮ ਕਾਲਸ ਆਉਂਦੀਆਂ ਨੇ ਜਾਂ ਕੋਈ ਫਿਸ਼ਿੰਗ ਕਾਲਸ ਆਉਂਦੀਆਂ ਨੇ, ਤਾਂ ਤੁਰੰਤ ਤੁਸੀਂ ਉਸ ਐਪ ਦੇ ਰਾਹੀਂ ਸਾਈਬਰ ਫਰਾਡ ਦੀ ਜਾਂ ਕਿਸੇ ਵੀ ਪ੍ਰਕਾਰ ਦੇ ਫਰਾਡ ਦੀ ਤੁਸੀਂ ਜਾਣਕਾਰੀ ਜਿਹੜੀ ਹੈ ਉਹ ਸਰਕਾਰ ਤੱਕ ਸਾਂਝੀ ਕਰ ਸਕਦੇ ਹੋ, ਜਿਸ ਤੋਂ ਬਾਅਦ ਤੁਹਾਡੀ ਉਸ ਕੰਪਲੇਂਟ ਤੇ ਐਕਸ਼ਨ ਵੀ ਤੁਰੰਤ ਹੋਵੇਗਾ। ਨਵੇਂ ਮੋਬਾਈਲ ਫੋਨਾਂ ਦੇ ਵਿੱਚ ਤਾਂ ਇਹ ਪਹਿਲਾਂ ਤੋਂ ਹੀ ਪ੍ਰੀ ਇੰਸਟਾਲਡ ਆਏਗੀ, ਪਰ ਜਿਹੜੇ ਲੋਕ ਪੁਰਾਣੇ ਹਜੇ ਫੋਨ ਐਂਡਰੋਇਡ ਅਤੇ ਐਪਲ ਦੇ ਫੋਨ ਜਿਹੜੇ ਯੂਜ਼ ਕਰ ਰਹੇ ਨੇ, ਤਾਂ ਉਹਨਾਂ ਦੇ ਵਿੱਚ ਡਾਊਨਲੋਡ ਕਰਨ ਦੇ ਵਾਸਤੇ ਤੁਸੀਂ ਆਪਣੇ ਪਲੇ ਸਟੋਰ ਜਾਂ ਐਪ ਸਟੋਰ ਤੇ ਜਾ ਕੇ ਇਹ ਐਪ ਜਿਹੜੀ ਹੈ ਡਾਊਨਲੋਡ ਕਰ ਸਕਦੇ ਹੋ ਤੇ ਇਸ ਤੇ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਵੀ ਤਾਂ ਕਿ ਤੁਹਾਡੇ ਨਾਲ ਜੇਕਰ ਕੋਈ ਐਦਾਂ ਦੀ ਚੀਜ਼ ਹੁੰਦੀ ਹੈ ਤਾਂ ਤੁਰੰਤ ਤੁਸੀਂ ਉਸ ਦੀ ਰਿਪੋਰਟ ਦੇ ਕੇ ਤੁਸੀਂ ਆਪਣਾ ਬਚਾਅ ਜਿਹੜਾ ਆ ਉਹ ਕਰ ਸਕਦੇ ਹੋ। ਤਾਂ ਇਹ ਕਿੰਨੀ ਕੁ ਕਾਰਗਰ ਸਾਬਤ ਹੋਏਗੀ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ। ਹੁਣ ਜਿਹੜੇ ਵੀ ਨਵੇਂ ਫੋਨ 2026 ਦੇ ਵਿੱਚ ਆਉਣਗੇ, ਉਸ ਦੇ ਵਿੱਚ ਪਹਿਲਾਂ ਤੋਂ ਹੀ ਇੱਕ ਐਪ ਜਿਹੜੀ ਹੈ ਇੰਸਟਾਲ ਹੋ ਕੇ ਆਏਗੀ, Sanchar Saathi app. ਇਹ ਕਿਸੇ ਪ੍ਰਾਈਵੇਟ ਕੰਪਨੀ ਦੀ ਐਪ ਨਹੀਂ ਹੈਗੀ, ਸਗੋਂ ਕੇਂਦਰ ਸਰਕਾਰ ਦੀ ਇਹ ਐਪ ਹੈ। ਇਹ ਐਪ ਤੁਹਾਡੇ ਫੋਨ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਦਾ ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨਸ ਨੇ ਸਾਰੇ ਮੋਬਾਈਲ ਦੇ ਮੈਨੂਫੈਕਚਰਰਸ ਨੂੰ ਇਹ ਹਦਾਇਤ ਜਾਰੀ ਕੀਤੀ ਹੈ, ਕੰਪਲਸਰੀ ਕੀਤਾ ਕਿ ਹੁਣ ਜਿਹੜੇ ਵੀ ਨਵੇਂ